ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋਏ ਹੋ KHANNA Times TV ਦੇ ਨਾਲ ਤੇ ਪੂਰੇ ਵਿਸ਼ਵ ਦੇ ਵਿੱਚ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਗੁਰਦੁਆਰਾ ਸਾਹਿਬ ਦੇ ਵਿੱਚ। ਤਾਂ ਉਸ ਨੂੰ ਲੈ ਕੇ ਅੱਜ ਮੋਹਾਲੀ ਜ਼ਿਲ੍ਹੇ ਦੇ ਪਿੰਡ ਬੜੌਦੀ ਦੇ ਵਿੱਚ ਪਹੁੰਚੇ ਆ। ਹਰੇਕ ਸਾਲ ਇੱਥੇ ਬਾਬਾ ਜੀ ਦਾ ਜਿਹੜਾ ਜਨਮ ਦਿਹਾੜਾ, ਪ੍ਰਕਾਸ਼ ਦਿਹਾੜਾ ਮਨਾਇਆ ਜਾਂਦਾ ਹੈ ਤੇ ਜਿਹੜੇ ਉਪਰਾਲੇ ਨੇ ਸੰਗਤ ਵੱਲੋਂ, ਪਿੰਡ ਦੀ ਕਮੇਟੀ ਵੱਲੋਂ ਕੀਤੇ ਜਾਂਦੇ ਨੇ ਤੇ ਕਮੇਟੀ ਸਾਡੇ ਨਾਲ ਮੌਜੂਦ ਹੈ ਤੇ ਗੱਲਬਾਤ ਕਰਦੇ ਹਾਂ ਬਾਬਾ ਗੁਲਜ਼ਾਰ ਸਿੰਘ ਜੀ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਅੱਜ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ।
ਦੇਖੋ ਜੀ, ਉਹਨਾਂ ਦੀ ਕੁਰਬਾਨੀ ਨੂੰ ਮਨਾਇਆ ਜਾ ਰਿਹਾ ਕਿਉਂਕਿ ਬਹੁਤ ਬੜੀ ਕੁਰਬਾਨੀ, ਬਿਨਾਂ ਸੀਸ ਤੇ ਲੜੇ। ਜੇ ਅੱਜ ਵੀ ਸਾਡੇ ਲੋਕ ਉਹਨਾਂ ਨੂੰ ਯਾਦ ਨਹੀਂ ਕਰਦੇ ਤਾਂ ਬਹੁਤ ਮਾੜੀ ਗੱਲ ਹੈ। ਨੌਜਵਾਨ ਪੀੜ੍ਹੀ ਨੂੰ ਮੇਰੀ ਬੇਨਤੀ ਹੈ, ਅੱਗੇ ਤੇ ਅੱਗੇ ਇਹ ਵੀਡੀਓ ਨੂੰ ਪਹੁੰਚਾਇਓ। ਜ਼ਿਆਦਾ ਨੌਜਵਾਨਾਂ ਨੂੰ ਮੇਰੀ ਬੇਨਤੀ ਹੈ ਵੀ ਜਿਹੜੇ ਆਪਾਂ ਨਸ਼ੇ ਵਿਕਾਰਾਂ 'ਚ ਫਸਦੇ ਹੋ ਜਾਂ ਫੋਨ ਦੇਖ ਦੇਖ ਕੇ ਗੁਰੂ ਘਰ ਤੇ ਟੁੱਟਦੇ ਹੋ, ਉਹ ਨਹੀਂ ਟੁੱਟਣਾ ਚਾਹੀਦਾ। ਨੌਜਵਾਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ। ਜਿਹੜਾ ਅਗਲਾ ਸਮਾਂ ਹੈ, ਜੇ ਆਹੀ ਹਾਲਤ ਰਹੀ ਤਾਂ ਪਾਠੀ ਸਿੰਘ ਵੀ ਪਾਠ ਕਰਨ ਵਾਲੇ ਨਹੀਂ ਮਿਲਣਗੇ ਔਰ ਨਾਲ ਘਰ ਦੇ ਅੰਦਰ ਨਾਮ ਵੀ ਚੱਕ ਹੋ ਜਾਣਗੇ। ਜੋ ਸਰਕਾਰਾਂ ਚਾਹੁੰਦੀਆਂ ਉਹ ਉਹਨਾਂ ਦਾ ਫਿਰ ਸਫਲ ਹੋ ਜਾਣਗੀਆਂ। ਮੇਰੀ ਬੇਨਤੀ ਹੈ ਸਾਰੀਆਂ ਸੰਗਤਾਂ ਨੂੰ, ਨੌਜਵਾਨਾਂ ਨੂੰ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਅੰਮ੍ਰਿਤ ਛਕਾਓ ਔਰ ਨਾਲ ਬਾਬਾ ਜੀ ਬਾਰੇ ਦੱਸੋ ਵੀ ਉਹਨਾਂ ਨੇ ਆਹ ਕੁਛ ਕੀਤਾ, ਆਪਾਂ ਨੂੰ ਆਹ ਕੁਛ ਕਰਨਾ ਚਾਹੀਦਾ। ਬਾਕੀ ਜੋ ਆਪ ਸਾਡੇ ਕੋਲ ਚੱਲ ਕੇ ਆਏ ਆ ਟੀਵੀ ਵਾਲੇ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਗੁਰੂਆਂ ਦੀ ਗੱਲ ਨੂੰ ਲੋਕਾਂ ਦੇ ਵਿੱਚ ਪਹੁੰਚਾਉਣਾ, ਸੰਗਤਾਂ ਵਿੱਚ ਪਹੁੰਚਾਉਣਾ। ਮੈਂ ਤੁਹਾਡਾ ਵੀ ਬਹੁਤ ਧੰਨਵਾਦ ਕਰਦਾ ਕਿਉਂਕਿ ਬੁਲਾਏ ਤੇ ਤਾਂ ਹਰੇਕ ਆਉਂਦੇ ਨੇ, ਪਰ ਮੈਂ ਜਦੋਂ ਵੀ ਦੇਖਿਆ ਤੁਸੀਂ ਪਹਿਲਾਂ ਖੜੇ ਹੁੰਦੇ ਆ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ। ਔਰ ਇੰਨਾ ਕੁਝ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹੈ। ਕਮੇਟੀ ਮੇਰੀ ਬਹੁਤ ਸਿਆਣੀ ਸਮਝੀ ਹੈ, ਮੇਰਾ ਸਾਥ ਦਿੰਦੀ ਹੈ। ਸੰਗਤਾਂ ਬਹੁਤ ਬਾਹਰ ਤੋਂ ਵੀ ਆਉਂਦੀਆਂ ਔਰ ਇੱਥੋਂ ਜਿਹੜੀ ਵੀ ਅਰਦਾਸ ਕਰਦੇ ਆ ਗੁਰੂ ਕਿਰਪਾ ਕਰਦਾ। ਇਸੇ ਕਰਕੇ ਫਿਰ ਉਹ ਖੰਡ ਪਾਠ ਕਰਾਉਂਦੇ ਨੇ, ਸੰਗਤ ਦੂਰ ਦਰੇਡੇ ਤੇ ਚੱਲ ਕੇ ਆਉਂਦੀ ਹੈ। ਨਗਰ ਦਾ ਵੀ ਬਹੁਤ ਸਹਿਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬਾਬਾ ਜੀ, ਕਦੋਂ ਤੋਂ ਉਪਰਾਲੇ ਕੀਤੇ ਜਾ ਰਹੇ ਨੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ, ਸਰਬੱਤ ਸੰਗਤਾਂ, ਆਲ ਵਰਲਡ ਦੀ ਸੰਗਤ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਉਹਨਾਂ ਦੇ ਪ੍ਰਕਾਸ਼ ਦਿਹਾੜੇ ਦੀ ਲੱਖ ਲੱਖ ਵਧਾਈ ਹੋਵੇ। ਇਹ ਉਪਰਾਲਾ ਹਰ ਸਾਲ ਹੁੰਦਾ ਹੈ, ਤਕਰੀਬਨ ਬਹੁਤ ਹੀ ਸਾਲ ਧੰਨ ਧੰਨ ਬਾਬਾ ਦੀਪ ਸਿੰਘ ਦੇ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦਿਆਂ ਹੋ ਗਿਆ। ਇਹ ਸਾਰਾ ਸਹਿਯੋਗ ਹੈ ਜਿਹੜਾ ਸਾਰਾ ਸਿਹਰਾ ਇਹ ਸਾਡੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਗੁਲਜ਼ਾਰ ਸਿੰਘ ਇਹਨਾਂ ਦੇ ਸਦਕਾ ਹੁੰਦਾ ਤੇ ਇਸ ਸਮਾਗਮ ਦੀ ਪ੍ਰੇਰਣਾ ਭਾਈ ਸਾਹਿਬ ਭਾਈ ਸੁੱਚਾ ਸਿੰਘ ਵੱਲੋਂ ਉਹਨਾਂ ਨੇ ਰਾੜਾ ਸਾਹਿਬ ਜਾ ਕੇ ਸੰਤ ਬਾਬਾ ਈਸਰ ਸਿੰਘ ਦੇ ਕੋਲ ਰਹੇ ਨੇ ਤੇ ਉਹਨਾਂ ਨੇ ਹੀ ਉਪਰਾਲਾ ਪ੍ਰੇਰਣਾ ਸਦਕਾ ਇਹ ਸਮਾਗਮ ਜਿਵੇਂ ਸ਼ੁਰੂਆਤ ਕਰਾਈ ਹੈ, ਉਹਨਾਂ ਦੇ ਸਿਰ ਤੋਂ ਕਰਵਾਈ ਹੈ। ਇਸ ਕਰਕੇ ਜਿਹੜਾ ਵੀ ਹੈ ਸਮਾਗਮ ਦਾ ਸਾਰਾ ਸਿਹਰਾ ਸਾਡੇ ਮੁੱਖ ਸੇਵਾਦਾਰ ਭਾਈ ਸਾਹਿਬ ਭਾਈ ਗੁਲਜ਼ਾਰ ਸਿੰਘ ਜੀ, ਸਾਡੇ ਕਮੇਟੀ ਦੇ ਮੈਂਬਰ ਖਜ਼ਾਨਚੀ ਬਹੁਤ ਹੀ ਜੋ ਬਰੀਕੀ ਦੇ ਨਾਲ ਹਿਸਾਬ ਕਿਤਾਬ ਰੱਖਦੇ ਨੇ ਭਾਈ ਸਾਹਿਬ ਭਾਈ ਉਜਾਗਰ ਸਿੰਘ ਜੀ ਤੇ ਪਰਮਜੀਤ ਸਿੰਘ ਪੰਮਾ ਪੰਚ ਤੇ ਦਾਸ ਪ੍ਰਧਾਨ ਗੁਰਦੁਆਰਾ ਗੁਰਸੰਗਤ ਸਰ ਸਥਾਨ ਬਾਬਾ ਦੀਪ ਸਿੰਘ ਸ਼ਹੀਦ ਪਿੰਡ ਬੜੌਦੀ। ਤੇ ਸਾਰੀਆਂ ਸੰਗਤਾਂ ਨੂੰ ਇਹੀ ਬੇਨਤੀ, ਜਿਵੇਂ ਬਾਬਾ ਜੀ ਨੇ ਦੱਸਿਆ ਵੀ ਨੌਜਵਾਨ ਵੀਰ ਹੈ ਉਹ ਅੱਜ ਕੱਲ੍ਹ ਰਾਸਤੇ ਤੋਂ ਭਟਕ ਰਹੇ ਨੇ, ਉਹਨਾਂ ਨੂੰ ਅੱਜ ਕੱਲ੍ਹ ਨਸ਼ੇ ਛੱਡ ਕੇ, ਕੁਰਹਿਤਾਂ ਛੱਡ ਕੇ ਅੰਮ੍ਰਿਤ ਛਕਣਾ, ਸਿੰਘ ਸਜਣਾ ਬਹੁਤ ਹੀ ਜ਼ਰੂਰੀ ਹੈ। ਇਸ ਕਰਕੇ ਸਾਰੇ ਹੀ ਸਿੱਖ ਕੌਮ ਦੇ ਜਿੰਨੇ ਵੀ ਨੁਮਾਇੰਦੇ ਹੈ, ਹੋਰ ਹੈ, ਤੇ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਅੰਮ੍ਰਿਤ ਛਕੋ, ਸਿੰਘ ਸਜੋ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਵੀਰ ਆਪਾਂ ਗੱਲ ਕਰੀਏ ਕਿੰਨੀ ਤਰੀਕ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਨੇ ਇਸ ਸਥਾਨ ਤੇ?
ਵਾਹਿਗੁਰੂ 24 ਜਨਵਰੀ ਨੂੰ ਚਾਰ ਅਖੰਡ ਪਾਠ ਸਾਹਿਬ ਆਰੰਭ ਹੁੰਦੇ ਨੇ ਹਰ ਸਾਲ। ਇਹ ਨਹੀਂ ਹੈ ਵੀ ਇੱਕ ਅਖੰਡ ਪਾਠ ਹੈ, ਕਦੇ 4, ਕਦੇ 5, ਕਦੇ 7, 8 ਵੀ ਹੋ ਜਾਂਦੇ ਆ, ਕੋਈ ਗਿਣਤੀ ਨਹੀਂ ਹੈ। ਜਦੋਂ ਸੰਗਤਾਂ ਜਿਉਂ ਜਿਉਂ ਜਿਹਨੇ ਬਾਬਾ ਜੀ ਨੇ ਦੱਸਿਆ ਵੀ ਉਹਨਾਂ ਦੀਆਂ ਸੁੱਖਾਂ ਬਾਹਰ ਆਉਂਦੀਆਂ, ਇੱਥੇ ਅਰਦਾਸ ਕਰਾਉਂਦੇ ਆ। ਅਰਦਾਸ ਹੋਣ ਤੋਂ ਬਾਅਦ ਉਹ ਆਪਣੇ ਆਪ ਕਹਿੰਦੇ ਬਾਬਾ ਜੀ ਅਸੀਂ ਇੱਥੇ ਅਖੰਡ ਪਾਠ ਸਾਹਿਬ ਆਰੰਭ ਕਰਾਉਣਾ। ਉਹ ਅਖੰਡ ਪਾਠ ਹੁੰਦੇ ਆ, ਉਹਦੀ ਕੋਈ ਗਿਣਤੀ ਨਹੀਂ ਹੁੰਦੀ। ਕਦੇ 4 ਹੈ, ਕਈ ਕਿਸੇ ਸਾਲ, ਕਿਸੇ ਸਾਲ 5 ਹੈ, ਕਿਸੇ ਸਾਲ 10 ਵੀ ਹੋ ਜਾਂਦੇ ਆ। ਇਹ ਬਹੁਤ ਹੀ ਅਪਾਰ ਸਦਕਾ ਬਾਬਾ ਦੀਪ ਸਿੰਘ ਦੀ ਸ਼ਹੀਦ, ਉਹਨਾਂ ਦਾ ਮਿਹਰਾਂ ਭਰਿਆ ਹੱਥ ਇਸ ਸਥਾਨ ਤੇ ਬਹੁਤ ਹੀ ਚਿਰਾਂ ਤੋਂ ਤੇ ਹੁਣ ਵੀ ਚੱਲ ਰਿਹਾ। ਇਹ ਸਮਾਗਮ ਤੁਸੀਂ ਦੇਖ ਰਹੇ ਹੋ ਕਿਵੇਂ ਰੰਗ ਲੱਗੇ, ਰੌਣਕਾਂ ਲੱਗੀਆਂ, ਸੰਗਤਾਂ ਆ ਕੇ ਇੱਥੇ ਨਤਮਸਤਕ ਹੁੰਦੀਆਂ, ਗੁਰਬਾਣੀ ਜਸਤ ਦਾ ਕੀਰਤਨ ਕਰਦੀਆਂ। ਤੇ ਤੁਹਾਡਾ ਟਾਈਮ ਟੀਵੀ ਖੰਨਾ ਵਾਲਿਆਂ ਦਾ ਬਹੁਤ ਹੀ ਧੰਨਵਾਦ ਹੈ ਜਿਹੜੀ ਇਸ ਆਵਾਜ਼ ਨੂੰ ਵਰਲਡ ਤੱਕ ਪਹੁੰਚਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ
ਅੱਜ ਜਿਹੜੇ ਬਾਬਾ ਦੀਪ ਸਿੰਘ ਪ੍ਰਕਾਸ਼ ਦਿਹਾੜਾ ਹੈ, ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ। ਇਹ ਸਵੇਰੇ 11 ਵਜੇ ਸ਼ੁਰੂ ਲੈ ਕੇ 4 ਵਜੇ ਤੱਕ ਚੱਲਣਗੇ। ਇਹ ਸੰਤ ਮਹਾਂਪੁਰਸ਼ ਵੀ ਆਉਣਗੇ ਤੇ ਰਾਗੀ ਸਿੰਘ ਆਉਣਗੇ ਤੇ ਆਪਣੇ ਗੁਰਬਾਣੀ ਦਾ ਕੀਰਤਨ ਕਰਨਗੇ ਅਤੇ ਗੁਰੂ ਇਤਿਹਾਸ ਦੀ ਸੁਣਾਉਣਗੇ ਤੇ ਆਪਣੇ ਜਿਹੜੇ ਸੰਗਤਾਂ ਇੱਥੇ ਬੜੇ ਉਤਸ਼ਾਹ ਦੇ ਨਾਲ, ਪਿਆਰ ਦੇ ਨਾਲ ਬਾਣੀ ਪੜ੍ਹਦੀਆਂ ਹਨ, ਸੇਵਾ ਕਰਦੀਆਂ ਹਨ ਤੇ ਕੀਰਤਨ ਸਰਵਣ ਕਰ ਰਹੀਆਂ ਹਨ। ਮੇਰੀ ਬੇਨਤੀ ਹੈ, ਮੈਂ ਸਭ ਤੋਂ ਪਹਿਲਾਂ ਭਾਈ ਸਾਹਿਬ ਨੂੰ ਦੱਸਿਆ ਵੀ ਜਿਹੜੇ ਬੱਚਿਆਂ ਨੂੰ ਪਤਿਤ ਤੋਂ ਹਟ ਕੇ ਗੁਰੂ ਦੇ ਲੜ ਲੱਗਣਾ ਚਾਹੀਦਾ ਹੈ। ਜਿਹੜੇ ਬੱਚੇ ਹੈ ਉਹਨਾਂ ਨੂੰ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰਨਾ ਚਾਹੀਦਾ। ਸਭ ਤੋਂ ਪਹਿਲਾਂ ਮਾਤਾ ਪਿਤਾ ਦੀ ਆਗਿਆ 'ਚ ਰਹਿਣਾ ਚਾਹੀਦਾ ਹੈ, ਸਤਿਕਾਰ ਕਰਨਾ ਚਾਹੀਦਾ, ਗੁਰਬਾਣੀ ਪੜ੍ਹਨੀ ਚਾਹੀਦੀ, ਗੁਰਬਾਣੀ ਸੁਣਨੀ ਚਾਹੀਦੀ ਹੈ ਤੇ ਉਹਨਾਂ ਨੂੰ ਸੰਥਿਆ ਲੈਣੀ ਚਾਹੀਦੀ ਹੈ। ਮਾਂ ਬਾਪ ਦਾ ਫਰਜ਼ ਬਣਦਾ ਕਿ ਉਹ ਆਪਣੇ ਬੱਚਿਆਂ ਨੂੰ ਗੁਰੂ ਦੇ ਲੜ ਲਾਉਣ। ਜਿੱਥੇ ਊੜਾ ਅੱਖਰ ਹੈ ਉਹਦੇ ਨਾਲ ਉਹਨਾਂ ਨੂੰ ਜੂੜਾ ਵੀ ਜ਼ਰੂਰ ਕਾਇਮ ਰੱਖਣਾ ਚਾਹੀਦਾ ਤਾਂ ਕਿ ਸਾਡੇ ਸਿੱਖੀ ਸਿਧਾਂਤ ਜਿਹੜੀ ਸਿੱਖੀ ਹੈ ਇਸ ਕਾਇਮ ਰਹਿ ਸਕੇ।
ਠੀਕ ਹੈ,
ਇਹੀ ਮੇਰੀ ਸਾਰਿਆਂ ਨੂੰ ਬੇਨਤੀ ਹੈ। ਸੋ ਸਾਰਾ ਤੁਹਾਡੇ ਟੀਵੀ ਵਾਲਿਆਂ ਦਾ ਮੈਂ ਆਪਣੇ ਤਹਿ ਵੱਲੋਂ, ਆਪਣੀ ਕਮੇਟੀ ਵੱਲੋਂ, ਸੰਗਤ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਤੁਹਾਨੂੰ ਜੀ ਆਇਆਂ ਆਖਦਾ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਬਾਬਾ ਜੀ, ਅਖੀਰ ਵਿੱਚ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਅਖੀਰ 'ਚ ਮੈਂ ਇਹ ਗੱਲ ਕਹਾਂਗਾ ਵੀ ਇੱਥੇ ਜੋ ਪਾਠੀ ਸਿੰਘਾਂ ਦੇ ਕਮਰੇ ਦੀ ਤਿਆਰੀ ਹੋ ਰਹੀ ਹੈ, ਉਹਦੇ ਵਾਸਤੇ ਸੰਗਤਾਂ ਨੂੰ ਅਪੀਲ ਹੈ ਵੱਧ ਤੋਂ ਵੱਧ ਭਾਈ ਸੇਵਾ ਪਹੁੰਚਾਓ। ਔਰ ਨਾਲ ਮੈਂ ਤਾਂ ਪਹਿਲਾਂ ਕਿਹਾ ਸੀਗਾ ਵੀ ਆਉਣ ਵਾਲਾ ਸਮਾਂ ਗੁਲਾਮੀ ਦਾ ਹੋ ਜਾਏਗਾ, ਕਿਉਂਕਿ ਅੱਜ ਵੀ ਗੁਲਾਮ ਹੈ। ਮੈਂ ਬੋਲਦਾ ਹੁੰਦਾ ਹੋਰ ਸਟੇਟਾਂ 'ਤੇ ਵੀ ਇਹ ਭਾਰਤ, ਆਜ਼ਾਦ ਭਾਰਤ ਦੇ ਗੁਲਾਮ ਵਾਸੀਓ, ਆਪਾਂ ਆਜ਼ਾਦ ਕਿਵੇਂ ਰਹਿ ਸਕਦੇ ਹਾਂ? ਇੱਕ ਤਾਂ ਜਿਹੜੀਆਂ ਸਰਕਾਰਾਂ ਹੈ, ਮੈਂ ਉਹਨਾਂ 'ਤੇ ਵੀ ਲਾਵਾਂਗਾ, ਚਾਹੇ ਕੋਈ ਵੀ ਪਾਰਟੀ ਹੈ। ਅੱਜ ਸਾਰੀਆਂ ਪਾਰਟੀਆਂ ਇਕੱਠੀਆਂ ਹੋ ਕੇ ਕਿਤੇ ਬੈਠ ਜਾਣ ਜਾ ਕੇ, ਤਾਂ ਜਿਹੜੇ ਹੁਆਰੇ ਵਰਗੇ ਅੰਦਰ ਨੇ ਸਾਡੇ ਭਾਈ, ਉਹ ਬਾਹਰ ਆ ਸਕਦੇ ਆ। ਕਿਉਂ? ਮੈਂ ਤਾਂ ਇਹੀ ਗੱਲ ਨਹੀਂ ਸਮਝਦਾ, ਬਾਬਾ ਸਾਹਿਬ ਦਾ ਸੰਵਿਧਾਨ ਲਿਖਿਆ ਵਾ, ਉਹਦੇ ਵੀ ਉਲਟ ਚੱਲ ਰਹੀ ਸਰਕਾਰ, ਉਹਨੂੰ ਵੀ ਨਹੀਂ ਮੰਨ ਰਹੀ। ਇੰਨੀ ਦੇਰ ਤੋਂ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹਨਾਂ ਨੂੰ ਬਾਹਰ ਲਿਆਉਣਾ ਚਾਹੀਦਾ। ਦੂਆ ਮੇਰਾ ਜਿਹੜੇ ਘੜੰਮ ਚੌਧਰੀ ਨੇ ਜਿੰਨੇ ਵੀ ਪਾਰਟੀਆਂ ਦੇ, ਕੋਈ ਕਹਿੰਦਾ ਮੇਰੇ ਕੋਲ ਇੰਨਾ ਇਕੱਠ ਹੋ ਗਿਆ, ਕੋਈ ਕਹਿੰਦਾ ਇੰਨਾ ਹੋ ਗਿਆ, ਉਹ ਸਾਰੇ ਇਕੱਠੇ ਹੋ ਕੇ ਇੱਕ ਇੱਕ ਘੰਟਾ ਲਾ ਦਿਓ, ਸਾਰੇ ਬਾਹਰ ਆ ਜਾਣਗੇ। ਸੋ ਇੰਨੇ ਧਰਨੇ ਲਾ ਰਹੇ ਹਾਂ ਆਪਾਂ, ਸਭ ਕੁਝ ਕਰ ਰਹੇ ਹਾਂ, ਪਰ ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਉਹ ਜਿਹੜੇ ਸਿੰਘ ਸਾਹਿਬਾਨ ਬਿਨਾਂ ਕਿਸੇ ਉੱਤੇ ਰੱਖੇ ਹੋਏ ਅੰਦਰ, ਹੁਆਰੇ ਵਰਗੇ ਹੋਰ ਸਾਰੇ, ਉਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢਿਆ ਜਾਵੇ। ਆਪ ਜੀ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਬੜੌਦੀ ਦੇ ਵਿੱਚ ਜਿੱਥੇ ਗੁਰਮਤਿ ਸਮਾਗਮ ਕਰਵਾਏ ਜਾ ਰਹੇ ਤੇ ਦਸਤਾਰ ਵੀ ਸਜਾਈ ਜਾ ਰਹੀ ਹੈ, ਜਿਹੜੇ ਨੌਜਵਾਨ ਇੱਥੇ ਪਹੁੰਚ ਰਹੇ ਨੇ ਤੇ ਵੀਰ ਸਾਡੇ ਨਾਲ ਮੌਜੂਦ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 26 ਜਨਵਰੀ ਨੂੰ ਮੁੱਖ ਰੱਖਦੇ ਹੋਏ, ਧੰਨ ਧੰਨ ਬਾਬਾ ਅਮਰ ਸ਼ਹੀਦ ਦੀਪ ਸਿੰਘ ਜੀ ਨੂੰ ਮੁੱਖ ਰੱਖਦੇ ਹੋਏ ਅਸੀਂ ਅੱਜ ਦਸਤਾਰ ਸਿਖਲਾਈ ਕੈਂਪ ਲਾਇਆ ਹੈ। ਸੋ ਅਸੀਂ ਦਸਤਾਰ ਸਿਖਾਉਣ ਦਾ ਇਹੀ ਮਤਲਬ ਹੈ ਤਾਂ ਕਿ ਵੱਧ ਤੋਂ ਵੱਧ ਬੱਚੇ ਗੁਰਬਾਣੀ ਤੇ ਸਿੱਖੀ ਨਾਲ ਜੁੜਨ। ਮੇਰੇ ਨਾਲ ਮੇਰੇ ਵੀਰ ਅਰਸ਼ਪ੍ਰੀਤ ਸਿੰਘ ਲੋਹਾਰੀ ਪਿੰਡ ਤੋਂ, ਗੁਰਪ੍ਰੀਤ ਸਿੰਘ ਕੁਰਾਲੀ ਤੋਂ ਅਤੇ ਹਰਿੰਦਰ ਸਿੰਘ ਕੁਰਾਲੀ ਤੋਂ, ਇਹ ਨਾਲ ਨੇ, ਮੇਰਾ ਬਹੁਤ ਸਹਿਯੋਗ ਕਰਦੇ ਨੇ। ਇਹ ਸਾਡੀ ਅਕੈਡਮੀ ਆਪਦੀ ਹੈ, ਬਖਸ਼ੀਸ਼ ਦਸਤਾਰ ਅਕੈਡਮੀ। ਸੋ ਇਹ ਸਰ ਗੁਰਪ੍ਰੀਤ ਸਿੰਘ ਜੀ ਵੱਲੋਂ ਸਟਾਰਟ ਕੀਤੀ ਗਈ ਸੀ ਤੇ ਹੁਣ ਸਾਨੂੰ ਇੰਨਾ ਸਹਿਯੋਗ ਮਿਲਿਆ ਜੋ ਕਿ ਇੰਟਰਨੈਸ਼ਨਲ ਟਰਬਨ ਕਿੰਗ ਹਰਦੀਪ ਸਿੰਘ, ਹੋਰ ਟਰਬਨ ਕੋਚ, ਬਹੁਤ ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ ਸਾਨੂੰ। ਹੋਰ ਵੀ ਸੰਗਤਾਂ ਨੂੰ ਬੇਨਤੀ ਹੈ ਕਿ ਇਹਨਾਂ ਵੀਰਾਂ ਦਾ ਸਾਨੂੰ ਵੱਧ ਤੋਂ ਵੱਧ ਸਹਿਯੋਗ ਦਿਓ ਤਾਂ ਕਿ ਜੋ ਇਹਨਾਂ ਨੂੰ ਗਾਹਾਂ ਤੋਂ ਸੇਧ ਮਿਲੇ ਅਤੇ ਹੋਰ ਬੱਚੇ ਬੱਚੀਆਂ ਜਿਹੜੇ ਦਸਤਾਰ ਸਿੱਖਣਾ ਚਾਹੁੰਦੇ ਹਨ, ਬਣਾਉਣਾ ਚਾਹੁੰਦੇ ਹਨ, ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।